ਗੁਰ ਕਹਿਆ ਸਾਕਾਰ ਕਮਾਵਹੁ,
ਹੇ ਪ੍ਰੇਮਿਓ, ਜੋ ਗੁਰੂ ਸਾਹਿਬ ਨੇ ਬਚਨ ਕੀਤੇ ਹੈ ਉਸ ਕਾਰ ਨੂੰ ਕਮਾਉਣਾ ਕਰੋ।
ਗੁਰ ਕੀ ਕਰਨੀ ਕਾਹੇ ਧਾਵਹੁ।
ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸਤਿਗੁਰੂ ਜੀ ਨੇ ਇੰਨੀ ਕੁਰਬਾਨੀ ਕੀਤੀ ਹੈ, ਸਾਰਾ ਪਰਿਵਾਰ ਵਾਰਿਆ ਹੈ ਤੇ ਸਾਰਿਆਂ ਦਾ ਮੋਹ ਛੱਡ ਕੇ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਉਹਨਾਂ ਦੀ ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਗੁਰੂ ਸਾਹਿਬ ਦੇ ਉਪਕਾਰ ਨੂੰ ਚੇਤੇ ਰੱਖੋ। ਇਸ ਪ੍ਰਕਾਰ ਇਸੇ ਪ੍ਰਕਾਰ ਗੁਰ ਕਹਿਆ,
ਗੁਰ ਕਹਿਆ ਸਾਕਾਰ ਕਮਾਵਹੁ,
ਹੇ ਭਾਈ, ਜੋ ਗੁਰੂ ਸਾਹਿਬ ਨੇ ਬਚਨ ਕੀਤਾ ਉਸ ਕਾਰ ਨੂੰ ਕਮਾਉਣਾ ਕਰੋ।
ਗੁਰ ਕੀ ਕਰਨੀ ਕਾਹੇ ਧਾਵਹੁ।
ਗੁਰੂ ਮਹਾਰਾਜ ਸਾਹਿਬ ਦੀ ਕਰਨੀ ਦੇ ਉੱਤੇ ਕਿਉਂ ਦੌੜਦੇ ਕਿ ਲਓ ਜੀ ਸਾਨੂੰ ਵੀ ਕੀ ਲੋੜ ਹੈ, ਮਹਾਰਾਜ ਸਾਹਿਬ ਤਾਂ ਆਪ ਨਿਰਵਿਕਾਰ ਸਨ। ਸਤਿਗੁਰੂ ਜੀ ਦੇ ਦਰਸ਼ਨ ਕਰ ਕਰਕੇ ਵਿਕਾਰੀਆਂ ਦੇ ਵਿਕਾਰ ਮਿਟ ਗਏ। ਉਹ ਗੁਰੂ ਸਾਹਿਬ ਦੀ ਇਹੀ ਜੀ ਕਰਨੀ, ਉਹ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸਤਿਗੁਰੂ ਮਹਾਰਾਜ ਸਾਹਿਬ ਦੇ ਉਪਕਾਰਾਂ ਨੂੰ ਚੇਤੇ ਰੱਖੋ। ਗੁਰੂ ਸਾਹਿਬ ਦੀ ਕਰਨੀ ਭਗਤੀ ਹੈ ਜਿਹੜੀ, ਉਹ ਤੋਂ ਦੌੜੋ ਨਾ, ਕਦੇ ਬੇਮੁਖ ਨਾ ਹੋਵੋ। ਹਰ ਵਕਤ ਗੁਰੂ ਸਾਹਿਬ ਦੀ ਭਗਤੀ ਕਰੋ ਪ੍ਰੇਮ ਨਾਲ।
ਨਾਨਕ ਗੁਰਮਤਿ ਸਾਜ ਸਮਾਵਹੁ।
ਇਸ ਤੁਕ ਨੂੰ ਇੱਕ ਵਾਰੀ ਪਰਖਣ ਵਾਸਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਆਗਿਆ ਕੀਤੀ, ਮਰਦਾਨਿਆਂ ਸਮੁੰਦਰ ਲੰਘਣਾ ਹੈ, ਕਿਵੇਂ ਲੰਘੀਏ? ਸੱਚੇ ਪਾਤਸ਼ਾਹ ਕਹਿਣ ਲੱਗਾ ਆਪ ਦੱਸੋ। ਮਹਾਰਾਜ ਕਹਿੰਦੇ ਸਾਡੇ ਮਗਰ ਵਾਹਿਗੁਰੂ ਦਾ ਜਾਪ ਕਰਦੇ ਤੁਰੇ ਆਓ। ਇਉਂ ਜਦੋਂ ਮਹਾਰਾਜ ਸਾਹਿਬ ਨੇ ਕਿਹਾ ਤੇ ਭਾਈ ਮਰਦਾਨਾ ਜੀ, ਬਾਲਾ ਜੀ ਵਾਹਿਗੁਰੂ ਦਾ ਜਾਪ ਕਰਦੇ ਮਗਰ ਤੁਰੇ ਜਾਂਦੇ ਹੈ। ਗੁਰੂ ਮਹਾਰਾਜ ਨੇ ਇੱਕ ਦੋ ਵਾਰੀ ਸੋਹੰ ਇਹ ਵਾਕ ਕਹੇ, ਨਾਨਕ ਸੋਹੰ ਹੰਸਾ ਜਪ ਜਾਪੋ ਤ੍ਰਿਭੁਵਨ ਤਿਸੇ ਸਮਾਏ। ਜਦੋਂ ਇਹ ਬਚਨ ਕਹੇ, ਮਰਦਾਨਾ ਕਹਿੰਦਾ ਵੀ ਸੋਹੰ ਮੰਤਰ ਵੱਡਾ ਹੋਣਾ ਹੈ ਜਿਹੜਾ ਗੁਰੂ ਸਾਹਿਬ ਜੀ ਜਪਦੇ ਹੈ, ਤੇ ਸਾਨੂੰ ਵਾਹਿਗੁਰੂ ਮੰਤਰ ਛੋਟਾ ਦਿੱਤਾ ਹੋਣਾ ਹੈ, ਇਸ ਕਰਕੇ ਸੋਹੰ ਸੋਹੰ ਲੱਗ ਗਿਆ ਕਰਨ। ਜਦੋਂ ਮਰਦਾਨਾ ਸੋਹੰ ਸੋਹੰ ਕਰਨ ਲੱਗਾ, ਉਸ ਵੇਲੇ ਸਾਧ ਸੰਗਤ ਜੀ ਮਰਦਾਨਾ ਤਾਂ ਸਮੁੰਦਰ 'ਚ ਗੋਤੇ ਖਾਣ ਲੱਗ ਗਿਆ। ਜਿਸ ਵੇਲੇ ਗੋਤੇ ਖਾਣ ਲੱਗ ਗਿਆ ਤੇ ਰਵਾਬ ਭਰ ਗਿਆ ਪਾਣੀ ਦੇ ਨਾਲ, ਲੀੜੇ ਸਾਰੇ ਭਰ ਗਏ। ਮਹਾਰਾਜ ਸਾਹਿਬ ਨੇ ਪਿੱਛੇ ਮੁੜ ਕੇ ਟੁਬਕੀਆਂ ਲਾਉਂਦੇ ਨੂੰ ਵੇਖਿਆ। ਮਹਾਰਾਜ ਕਹਿੰਦੇ ਮਰਦਾਨਿਆਂ ਗੁਰ ਕਹਿਆ ਸਾ ਕਾਰ ਕਮਾਓ। ਜੋ ਸਤਿਗੁਰਾਂ ਨੇ ਕਿਹਾ ਬਚਨ ਉਸ ਕਾਰ ਨੂੰ ਕਮਾਓ। ਬਥੇਰੇ ਭੁਲਾਉਣ ਵਾਲੇ ਤੁਹਾਨੂੰ ਹੋਣਗੇ ਵੀ ਵਾਹਿਗੁਰੂ ਗੁਰ ਮੰਤਰ ਨਹੀਂ, ਵੀ ਸੋਹੰ ਮੰਤਰ ਹੈ, ਓੰ ਮੰਤਰ ਹੈ। ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸੁਣ ਕੇ ਮਰਦਾਨੇ ਨੂੰ ਚੇਤਾ ਆ ਗਿਆ। ਉਸ ਵਕਤ ਸਾਧ ਸੰਗਤ ਜੀ ਫੇਰ ਵਾਹਿਗੁਰੂ ਕਹਿਣ ਲੱਗ ਗਿਆ ਤੇ ਸਮੁੰਦਰ ਤੇ ਤਰਨ ਲੱਗ ਗਿਆ, ਉਸੇ ਤਰ੍ਹਾਂ ਸੁੱਕਾ ਤਰਨ ਲੱਗ ਗਿਆ। ਪਰ ਜੋ ਗੁਰਾਂ ਨੇ ਗੁਰ ਦੀਖਤ ਰੂਪ ਮੰਤਰ ਦਿੱਤਾ ਹੈ ਅੰਮ੍ਰਿਤ ਦੁਆਰਾ ਪੰਜਾਂ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਰਾਹੀਂ ਸੰਗਤ ਨੂੰ, ਉਸ ਕਮਾਈ ਨੂੰ ਕਰਨਾ ਚਾਹੀਦਾ, ਆਪਣੀ ਮਨਮਤ ਨਹੀਂ ਕਰਨੀ ਚਾਹੀਦੀ।